Holy Father, Holy Son and Holy Spirit, ਧੰਨਵਾਦ ਕਰਦੇ ਹਾਂ ਪ੍ਰਭੂ ਵੱਡੀ ਕਿਰਪਾ ਦੇ ਲਈ, ਸ਼ਿਫਾ, ਚੰਗਿਆਈ, ਬਰਕਤ, ਤੁਹਾਡੀ ਨਜਾਤ ਦੇ ਲਈ ਪ੍ਰਭੂ ਜੋ ਸਾਡੇ ਜੀਵਨਾਂ ਦੇ ਵਿੱਚ ਬਖਸ਼ੀ ਹੈ। ਖਾਸ ਕਰਕੇ ਲੰਘ ਚੁੱਕੇ ਸਮੇਂ ਦੇ ਲਈ ਧੰਨਵਾਦ ਦੀਆਂ ਭੇਟਾਂ ਲੈ ਕੇ ਆਉਂਦੇ ਹਾਂ, ਜੋ ਪਿਛਲੇ ਸਾਲ open door church ਨੂੰ ਤੁਸੀਂ ਬਹੁਤ ਹੀ ਵੱਡੀ ਤਰੱਕੀ ਦਿੱਤੀ ਹੈ, ਆਪਣਾ ਮਾਣ ਬਖਸ਼ਿਆ ਹੈ, ਆਪਣੀ ਕਿਰਪਾ ਨੂੰ ਬਣਾ ਕੇ ਰੱਖਿਆ ਹੈ। ਜੋ ਵੀ ਨਵ ਉਸਾਰੀ ਦਾ ਕੰਮ ਆਪ ਜੀ ਦੀ ਰਹਿਨਮਾਈ ਦੇ ਹੇਠ ਆਰੰਭ ਕੀਤਾ ਗਿਆ, ਪ੍ਰਾਰਥਨਾ ਕਰਦੇ ਹਾਂ ਪ੍ਰਭੂ ਉਹ ਇਸ ਸਾਲ ਦੇ ਵਿੱਚ ਅੱਗੇ ਵਧਦਾ ਜਾਏ, ਹਰ ਤਰ੍ਹਾਂ ਦੀਆਂ ਉਹ ਰੁਕਾਵਟਾਂ ਜਿਹੜੀਆਂ ਤੇਰੇ ਲੋਕਾਂ ਦੇ ਸਾਹਮਣੇ ਆ ਰਹੀਆਂ ਹਨ, ਯਿਸੂ ਮਸੀਹ ਦੇ ਨਾਂ 'ਚ ਅੱਜ ਹੀ ਅਸੀਂ ਉਸ ਨੂੰ ਇਸ ਸਾਲ ਦੇ ਆਰੰਭ ਦੇ ਲਈ ਕੈਂਸਲ ਕਰ ਦਿੰਦੇ ਹਾਂ। ਆਪਣੇ ਤੇਜ ਧਨ ਦੇ ਅਨੁਸਾਰ ਹਰੇਕ ਥੁੜ ਨੂੰ ਪੂਰਾ ਕਰੋ ਪ੍ਰਭੂ। ਇਸ ਵੱਡੀ ਕਿਰਪਾ ਦੇ ਲਈ ਜਿਹੜੀ ਕੁਆਇਰ ਦੇ ਉੱਤੇ ਹੈ ਮੇਰੇ ਖੁਦਾ, worship ਟੀਮ ਦੇ ਉੱਤੇ ਹੈ, ਮੈਜੀਸ਼ੀਅਨਸ ਦੇ ਉੱਤੇ ਹੈ, ਇੱਥੇ ਰਹਿਣ ਵਾਲੇ ਨੌਜਵਾਨਾਂ ਦੇ ਉੱਤੇ ਹੈ ਪ੍ਰਭੂ, ਉਸ ਨੂੰ ਡਬਲ ਕਰਕੇ ਮੰਗ ਲੈਂਦੇ ਆ ਮੇਰੇ ਪਰਮੇਸ਼ਵਰ। ਮਹਾਨ ਪਰਮੇਸ਼ਵਰ, ਜਿੰਨੇ ਵੀ ਪ੍ਰਾਣੀ khojewal ਦੀ ਧਰਤੀ ਨਾਲ ਜੁੜੇ ਹਨ, ਆਪ ਦੇ ਸਿੰਘਾਸਨ ਦੇ ਸਾਹਮਣੇ ਬੈਠੇ ਹਨ, ਸਭ ਲਈ ਦੁਆ ਮੰਗਦੇ ਹਾਂ ਪ੍ਰਭੂ, ਵੱਡੀ ਬਰਕਤ ਦਿਓ, ਹੱਥ ਦੇ ਕੰਮ ਤੇ ਬਰਕਤ ਦਿਓ, ਸੱਚੀ ਸ਼ਾਂਤੀ ਦਿਓ। ਉਹ ਆਪਣਾ ਜੀਵਨ ਤੁਹਾਡੇ ਅਸੂਲਾਂ ਦੇ ਅਨੁਸਾਰ ਚੱਲਣ ਤੇ ਉਹਨਾਂ ਦੇ ਨਾਲ ਚਮਤਕਾਰ ਹੋਣ ਮੇਰੇ ਪਰਮੇਸ਼ਵਰ, ਚਿੰਨ੍ਹ ਹੋਣ ਉਹਨਾਂ ਦੇ ਨਾਲ ਮੇਰੇ ਖੁਦਾ। ਉਹ ਯੀਸੂ ਮਸੀਹ ਤੁਹਾਡਾ ਪ੍ਰਚਾਰ ਕਰਨ, ਬਹੁਤ ਸਾਰੇ ਰੂਹਾਂ ਨੂੰ ਜਿੱਤ ਕੇ ਤੁਹਾਡੇ ਕਦਮਾਂ 'ਚ ਲੈ ਕੇ ਆਣ। ਪ੍ਰਾਰਥਨਾ ਕਰਦੇ ਹਾਂ ਪ੍ਰਭੂ ਸਮੂਹ ਸੇਵਾਦਾਰਾਂ ਦੇ ਲਈ ਜਿਨ੍ਹਾਂ ਨੇ ਪਿਛਲੇ ਸਾਲ ਬੜੀ ਹੀ ਵੱਡੀ ਆਗਿਆਕਾਰੀ ਦੇ ਵਿੱਚ ਰਹਿ ਕੇ ਪ੍ਰਭੂ ਸੇਵਾ ਨੂੰ ਨਿਭਾਇਆ ਹੈ। ਵੱਡੀ ਆਸ਼ੀਸ਼ ਮੰਗਦੇ ਹਾਂ ਉਹਨਾਂ ਦੇ ਪਰਿਵਾਰਾਂ ਦੇ ਉੱਤੇ, ਉਹਨਾਂ ਦੇ ਬੱਚਿਆਂ ਦੇ ਉੱਤੇ ਪ੍ਰਭੂ, ਉਹਨਾਂ ਅਜ਼ੀਜ਼ਾਂ ਦੇ ਉੱਤੇ ਮੇਰੇ ਪਰਮੇਸ਼ਵਰ। ਸਾਰੇ ਉਹ ਬਜ਼ੁਰਗ ਜਿਹੜੇ ਇਸ khojewal ਦੀ ਧਰਤੀ ਨਾਲ ਜੁੜੇ ਆ, ਪ੍ਰਾਰਥਨਾ ਕਰਦਾ ਪ੍ਰਭੂ ਇਸ ਬਜ਼ੁਰਗੀ ਹਾਲਤ ਦੇ ਵਿੱਚ ਉਹਨਾਂ ਦੀ ਰੱਖਿਆ ਕਰਨ ਦੇ ਲਈ ਸਾਰੀਆਂ ਸਹੂਲਤਾਂ ਦੇਣ ਲਈ ਧੰਨਵਾਦ ਪ੍ਰਭੂ। ਪ੍ਰਾਰਥਨਾ ਕਰਦੇ ਹਾਂ ਪ੍ਰਭੂ ਉਹਨਾਂ ਸਾਰੇ ਬੱਚਿਆਂ ਦੇ ਲਈ ਜਿਹੜੇ khojewal ਦੇ ਨਾਲ ਜੁੜੇ ਆ ਆਪਣੇ ਮਾਪਿਆਂ ਦਾ ਕਰਕੇ, ਪ੍ਰਭੂ ਉਹਨਾਂ ਨੂੰ ਪੜ੍ਹਾਈ ਲਿਖਾਈ ਦੇ ਵਿੱਚ ਬੁੱਧ ਦੇਣਾ, ਉਹ ਮਾਪਿਆਂ ਦੇ ਆਗਿਆਕਾਰ ਰਹਿਣ ਪ੍ਰਭੂ। ਜਿਹੜੇ ਬੱਚੇ ਕਮਜ਼ੋਰ ਆ, ਵਾਧੇ ਫੁੱਲਦੇ ਨਹੀਂ ਮੇਰੇ ਪਰਮੇਸ਼ਵਰ, ਔਰ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਵੀਕ ਆ, ਪ੍ਰਾਰਥਨਾ ਕਰਦਾ ਤੁਹਾਡੇ ਲਹੂ ਦੇ ਛਿੜਕਾਓ ਵਿੱਚ ਲੈ ਕੇ ਆਣਾ। ਜਿਨ੍ਹਾਂ ਪਰਿਵਾਰਾਂ ਦੇ ਘਰਾਂ 'ਚ ਬੱਚੇ ਨਹੀਂ, ਪ੍ਰਾਰਥਨਾ ਕਰਦਾ ਪ੍ਰਭੂ ਇਸ ਸਾਲ ਉਹਨਾਂ ਲੋਕਾਂ ਦੇ ਉੱਤੇ ਕਿਰਪਾ ਕਰੋ ਔਰ ਪ੍ਰਭੂ ਸਾਰੇ ਲੋਕਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੋ। ਪ੍ਰਾਰਥਨਾ ਕਰਦਾ ਪ੍ਰਭੂ ਹਰ ਉਹ ਨੈਗੇਟਿਵ ਵਿਚਾਰ ਜਿਹੜਾ ਤੇਰੇ ਲੋਕਾਂ ਦੇ ਜੀਵਨਾਂ 'ਚ ਆਉਂਦਾ, ਯਿਸੂ ਮਸੀਹ ਦੇ ਨਾਂ 'ਚ ਉਹਨੂੰ ਕੈਂਸਲ ਕਰ ਦਿੰਦੇ ਹਾਂ।
ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਉਹ ਹਰੇਕ ਭੂਮੀ ਜਿੱਥੋਂ ਦੀ ਸੰਗਤ ਲੰਘਦੀ ਹੈ ਪ੍ਰਭੂ, ਜਿੱਧਰ ਨੂੰ ਸੰਗਤ ਜਾਂਦੀ ਹੈ ਪ੍ਰਭੂ, ਤੁਹਾਡੇ ਸਵਰਗਦੂਤ ਚਾਰ ਚੁਫੇਰੇ ਡੇਰਾ ਲਾ ਕੇ ਬੈਠੇ ਆ, ਇਸ ਪੂਰੇ ਏਰੀਏ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਕੇ ਬੈਠੇ ਆ ਔਰ ਸੱਚ ਦਾ ਪ੍ਰਚਾਰ ਹੋਰ ਵੀ ਦੁੱਗਣੀ ਦਲੇਰੀ ਦੇ ਨਾਲ ਇਸ ਜਗ੍ਹਾ ਤੋਂ ਕੀਤਾ ਜਾਂਦਾ। ਔਰ ਪ੍ਰਭੂ, ਜੋ ਅਸੀਂ ਬੀਤ ਚੁੱਕੇ ਸਮੇਂ ਦੇ ਵਿੱਚ ਨਹੀਂ ਕਰ ਸਕੇ, ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਰੀਏ। ਸਭ ਮਿਲ ਕੇ ਪ੍ਰਭੂ ਏਕਤਾ ਦੇ ਵਿੱਚ ਆ ਜਾਈਏ, ਯੂਨਿਟੀ ਦੇ ਵਿੱਚ ਆ ਜਾਈਏ, ਹਰੇਕ ਦਾ ਜੀਵਨ ਪ੍ਰਾਰਥਨਾ ਵਾਲਾ ਹੋਵੇ ਮੇਰੇ ਪਰਮੇਸ਼ਵਰ ਜੀ। ਮਹਾਨ ਪ੍ਰਭੂ ਜੀ, ਪ੍ਰਾਰਥਨਾ ਕਰਦੇ ਹਾਂ ਸੰਗਤ ਦੀ ਸੁੱਖ ਸਹੂਲਤ ਦੇ ਲਈ ਜਿਨ੍ਹਾਂ ਚੀਜ਼ਾਂ ਦੀ ਲੋੜ ਆ ਪ੍ਰੋਵਾਈਡ ਕਰਾਓ। ਔਰ ਪ੍ਰਭੂ, ਆਪਣੇ ਲੋਕਾਂ ਨਾਲ ਆਪਣੀ ਪਰਜਾ ਨਾਲ ਪਿਆਰ ਕਰਨ ਵਾਲੇ ਪਰਮੇਸ਼ਵਰ, ਆਪਣੀ ਪਰਜਾ ਨੂੰ ਉੱਤਰ ਦਿਓ। ਔਰ ਪ੍ਰਭੂ, ਆਪਣੇ ਬੰਦੇ ਉੱਤੇ ਆਪਣੇ ਭੇਤਾਂ ਨੂੰ ਪ੍ਰਗਟ ਕਰੋ, ਆਪਣੇ ਬੰਦੇ ਨੂੰ ਵਫਾਦਾਰੀ ਵਿੱਚ ਰੱਖੋ, ਆਗਿਆਕਾਰੀ ਦੇ ਵਿੱਚ ਰੱਖੋ ਪਿਆਰੇ ਪਰਮੇਸ਼ਵਰ ਜੀ। ਮਹਾਨ ਪਰਮੇਸ਼ਵਰ, ਹਰ ਤਰ੍ਹਾਂ ਦੇ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖੋ। ਜਿੰਨਾ ਵੀ ਧਨ ਤੁਹਾਡੇ ਘਰ ਵਿੱਚ ਆਉਂਦਾ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਉਹ ਨੇਕ ਜਗ੍ਹਾ ਦੇ ਉੱਤੇ ਖਰਚਿਆ ਜਾਵੇ। ਪ੍ਰਾਰਥਨਾ ਕਰਦਾ ਉਹਨਾਂ ਲੋਕਾਂ ਲਈ ਪ੍ਰਭੂ ਜਿਨ੍ਹਾਂ ਦੇ ਕੋਲ ਖਾਣ ਪੀਣ ਦੇ ਲਈ ਅੱਛੀਆਂ ਵਸਤਾਂ ਨਹੀਂ ਹਨ ਪ੍ਰਭੂ, ਪਹਿਨਣ ਦੇ ਲਈ ਕੱਪੜਾ ਨਹੀਂ ਹੈ, ਪੈਰਾਂ 'ਚ ਪਾਉਣ ਵਾਸਤੇ ਪ੍ਰਭੂ ਜੋੜੇ ਨਹੀਂ ਹੈ, ਸੌਣ ਵਾਸਤੇ ਮੰਜਾ ਨਹੀਂ ਹੈ, ਉੱਤੇ ਲੈਣ ਵਾਸਤੇ ਰਜਾਈਆਂ ਨਹੀਂ ਹਨ। ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਆਪਣੇ ਲੋਕਾਂ ਨੂੰ ਮੁਹੱਈਆ ਕਰਾਓ ਪ੍ਰਭੂ। ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਜਿੰਨੇ ਲੋਕ ਹਸਪੀਟਲਾਂ ਦੇ ਅੰਦਰ ਬੰਦ ਆ, ਮੰਜਿਆਂ ਨੇ ਜਕੜੇ ਹੋਏ ਆ ਪ੍ਰਭੂ, ਤੁਹਾਡੇ ਨਾਂ ਦੇ ਵਿੱਚ ਆਜ਼ਾਦ ਕੀਤੇ ਜਾਣ, ਉਹਨਾਂ ਦੇ ਵਾਸਤੇ ਰਸਤੇ ਬਣਾਓ। ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਜਿਹੜੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਆ, ਖਾਸ ਕਰਕੇ ਨਿਰਦੋਸ਼ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਪ੍ਰਭੂ, ਤੁਸੀਂ ਉਹਨਾਂ ਦੇ ਲਈ ਰਸਤਾ ਬਣੋ ਪ੍ਰਭੂ। ਨੌਜਵਾਨਾਂ ਦੇ ਲਈ ਪ੍ਰਾਰਥਨਾ ਕਰਦਾ, ਇਸ ਸਾਲ ਦੇ ਵਿੱਚ ਸੰਭਾਲ ਕੇ ਰੱਖੋ ਪ੍ਰਭੂ, ਆਪਣੀ ਗ੍ਰੇਸ ਦੇ ਵਿੱਚ ਰੱਖੋ, ਉਹਨਾਂ ਨੂੰ ਦਰਸ਼ਨ ਮਾਰਗ ਦਿਓ। ਪ੍ਰਾਰਥਨਾ ਕਰਦਾ ਉਹਨਾਂ ਲੋਕਾਂ ਲਈ ਪ੍ਰਭੂ ਜਿਨ੍ਹਾਂ ਦੇ ਆਪਣੇ ਬਿਜ਼ਨਸ ਆ, ਉਹਨਾਂ ਦੀ ਵੱਡੀ ਬਰਕਤ ਪਾਓ ਪਿਆਰੇ ਪਰਮੇਸ਼ਵਰ। ਜਿਹੜੇ ਨੌਕਰੀਆਂ ਕਰਦੇ ਆ ਪ੍ਰਭੂ, ਉਹਨਾਂ ਦੀ ਪ੍ਰਮੋਸ਼ਨ ਮੰਗਦੇ ਆ ਮੇਰੇ ਪਰਮੇਸ਼ਵਰ। ਪ੍ਰਾਰਥਨਾ ਕਰਦੇ ਆ ਪ੍ਰਭੂ, ਉਹਨਾਂ ਨੂੰ ਅੱਛੇ ਅਹੁਦਿਆਂ ਤੇ ਲੈ ਕੇ ਜਾਓ। ਤੁਹਾਡਾ ਵਚਨ ਕਹਿੰਦਾ ਮੈਂ ਤੁਹਾਨੂੰ ਸਿਰ ਠਹਿਰਾਇਆ, ਪੂਛ ਨਹੀਂ। ਪ੍ਰਾਰਥਨਾ ਕਰਦਾ ਪ੍ਰਭੂ, ਜਿਨ੍ਹਾਂ ਭਾਵਨਾਵਾਂ ਦੇ ਨਾਲ ਸੰਗਤ ਤੁਹਾਡੀ ਹਜ਼ੂਰੀ ਵਿੱਚ ਆਈ ਹੈ ਪ੍ਰਭੂ, ਹਰੇਕ ਲੋੜ ਨੂੰ ਤੁਸੀਂ ਪੂਰਾ ਕਰੋ ਪਿਆਰੇ ਪਰਮੇਸ਼ਵਰ। ਜਿਨ੍ਹਾਂ ਲੋਕਾਂ ਨੇ ਅੱਜ ਜੋ ਵੀ ਵਿਸ਼ ਤੁਹਾਡੀ ਹਜ਼ੂਰੀ ਵਿੱਚ ਰੱਖੀ ਹੈ, ਪ੍ਰਵਾਨ ਕਰੋ ਪਿਆਰੇ ਪਰਮੇਸ਼ਵਰ ਜੀ। ਪ੍ਰਾਰਥਨਾ ਕਰਦੇ ਹਾਂ ਪ੍ਰਭੂ ਉਹਨਾਂ ਸਾਰੇ ਸੇਵਾਦਾਰਾਂ ਦੇ ਲਈ ਪ੍ਰਭੂ, ਜਿਹੜੇ ਮੈਨੇਜਮੈਂਟ ਦੇ ਲਈ ਔਰ ਦਿਨ ਰਾਤ ਜਿਹੜੇ ਪ੍ਰਾਰਥਨਾ ਕਰਦੇ ਆ ਪ੍ਰਭੂ, ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਆਪਣੀ ਕਿਰਪਾ ਦੇ ਹੇਠ ਰੱਖੋ। ਖਾਸ ਕਰਕੇ ਪ੍ਰਾਰਥਨਾ ਯੋਧਿਆਂ ਦੀ ਟੀਮ ਜਿਹੜੀ ਹੈ ਪ੍ਰਭੂ, ਤੁਹਾਡੇ ਮਿਨਿਸਟਰ ਇਸ church ਦੇ ਅੰਦਰ ਤੁਸੀਂ ਠਹਿਰਾਏ ਹਨ ਪ੍ਰਭੂ, ਜਿਹੜੇ ਹਰ ਮਹੀਨੇਵਾਰ ਪ੍ਰਾਰਥਨਾ ਕਰਨ ਲਈ ਚੁਣੇ ਗਏ ਆ ਖੁਦਾ, ਤੁਹਾਡੀ ਕਿਰਪਾ ਨੂੰ ਉਹਨਾਂ ਦੇ ਉੱਤੇ ਮੰਗਦੇ ਆ ਪ੍ਰਭੂ। ਉਹਨਾਂ ਦੀ ਜ਼ਬਾਨ ਦੇ ਅੰਦਰ ਉਹ ਸ਼ਬਦ ਪਾਓ ਜਿਹਦੇ ਨਾਲ ਤੁਹਾਡੇ ਨਾਮ ਦੀ ਮਹਿਮਾ ਹੋਵੇ ਪਿਆਰੇ ਪਰਮੇਸ਼ਵਰ। ਅਸੀਂ ਸਭ ਮਿਲ ਕੇ ਤੁਹਾਡੇ ਨਾਮ ਨੂੰ ਉੱਚਾ ਕਰਦੇ ਹਾਂ ਪ੍ਰਭੂ। ਮਹਾਨ ਪਰਮੇਸ਼ਵਰ, ਇਸ ਸਾਲ ਦੇ ਵਿੱਚ ਹੋਰ ਲੋਕਾਂ ਨੂੰ ਖੜੇ ਕਰੋ ਜਿਹੜੇ ਵਫਾਦਾਰੀ, ਪਵਿੱਤਰਤਾਈ, ਆਗਿਆਕਾਰੀ ਦੇ ਵਿੱਚ ਰਹਿ ਕੇ ਇਸ ਪਵਿੱਤਰ ਭਵਨ ਦੇ ਵਿੱਚ ਸੇਵਾ ਕਰ ਸਕਣ ਔਰ ਤੁਹਾਡੇ ਨਾਂ ਨੂੰ ਵਧਾ ਸਕਣ। ਉਹਨਾਂ ਲੋਕਾਂ ਨੂੰ ਬੁੱਧ ਬਖਸ਼ੋ ਪ੍ਰਭੂ। ਪ੍ਰਾਰਥਨਾ ਕਰਦੇ ਹਾਂ ਜਿੰਨਾ ਵੀ ਧਨ ਤੇਰੇ ਲੋਕਾਂ ਦੇ ਕੋਲ ਹੈ ਉਹ ਡਬਲ ਹੋ ਜਾਏ ਮੇਰੇ ਪਰਮੇਸ਼ਵਰ, ਟ੍ਰਿਪਲ ਹੋ ਜਾਏ ਮੇਰੇ ਪਰਮੇਸ਼ਵਰ, ਦਸ ਗੁਣਾ ਹੋ ਜਾਏ ਮੇਰੇ ਪਰਮੇਸ਼ਵਰ। ਤੁਹਾਡੀ ਕਿਰਪਾ ਹੋਵੇ, ਹਰੇਕ ਦੇ ਵਿਸ਼ਵਾਸ ਦੇ ਅੰਦਰ ਵਧਾ ਦਿਓ ਮੇਰੇ ਪਰਮੇਸ਼ਵਰ। ਉਹ ਖੁਸ਼ੀ ਦਿਓ ਪ੍ਰਭੂ ਜਿਹੜੀ ਟੈਂਪਰੇਰੀ ਨਹੀਂ, ਉਹ ਖੁਸ਼ੀ ਨਹੀਂ ਪ੍ਰਭੂ, ਜਿਹੜੀ ਉਹ ਖੁਸ਼ੀ ਹੈ ਜਿਹੜੀ ਸਦਾ ਬਹਾਰ ਹੈ ਮੇਰੇ ਪਰਮੇਸ਼ਵਰ, ਜਿਹੜੀ ਸਾਡੇ ਨਾਲ ਰਹਿਣ ਵਾਲੀ ਅਟਰਨਲ ਹੈ ਮੇਰੇ ਪਰਮੇਸ਼ਵਰ, ਜਿਹੜੇ ਸਾਡੇ ਅੰਦਰੋਂ ਨਿਕਲਦੀ ਹੈ ਮੇਰੇ ਪਰਮੇਸ਼ਵਰ। ਔਰ ਉਹਨਾਂ ਖੁਸ਼ੀਆਂ ਦੇ ਨਾਲ ਪ੍ਰਭੂ ਤੁਹਾਡਾ ਵਚਨ ਸਾਡੇ ਮੁਖ ਦੇ ਵਿੱਚੋਂ ਉਛਲੇ ਪ੍ਰਭੂ ਮੇਰੇ ਪਰਮੇਸ਼ਵਰ। ਜਦੋਂ ਉਛਲੇ ਮੇਰੇ ਪਰਮੇਸ਼ਵਰ ਤੇ ਬਹੁਤ ਸਾਰਿਆਂ ਦੇ ਲਈ ਆਸ਼ੀਸ਼, ਸ਼ਾਂਤੀ, ਤਰੱਕੀ ਤੇ ਨਵੇਂ ਜੀਵਨ ਦਾ ਕਾਰਨ ਬਣ ਜਾਏ। ਪ੍ਰਾਰਥਨਾ ਕਰਦਾ ਪ੍ਰਭੂ ਜਿਨ੍ਹਾਂ ਲੋਕਾਂ ਦੇ ਰਿਸ਼ਤੇ ਨਹੀਂ ਹੋ ਰਹੇ, ਪਿਆਰੇ ਪਰਮੇਸ਼ਰ, ਜਿਨ੍ਹਾਂ ਨੌਜਵਾਨਾਂ ਨੂੰ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਪ੍ਰਾਰਥਨਾ ਕਰਦਾ ਪ੍ਰਭੂ ਤੁਸੀਂ ਉਹਨਾਂ ਲਈ ਚੰਗੇ ਘਰ ਠਹਿਰਾਏ ਆ ਔਰ ਐਸੇ ਹੀ ਸਾਲ ਦੇ ਪਹਿਲੇ ਮਹੀਨਿਆਂ ਦੇ ਅੰਦਰ ਮੇਰੇ ਪਰਮੇਸ਼ਵਰ, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਮੇਰੇ ਪਰਮੇਸ਼ਵਰ ਤੁਸੀਂ ਉਹਨਾਂ ਲਈ ਨਵੇਂ ਰਿਸ਼ਤਿਆਂ ਦਾ ਇੰਤਜ਼ਾਮ ਕਰਦੇ ਆ ਮੇਰੇ ਪਰਮੇਸ਼ਵਰ, ਅੱਛੇ ਰਿਸ਼ਤਿਆਂ ਦਾ ਇੰਤਜ਼ਾਮ ਕਰਦੇ ਆ ਮੇਰੇ ਪਰਮੇਸ਼ਵਰ। ਔਰ ਪ੍ਰਭੂ ਨੌਜਵਾਨਾਂ ਨੂੰ ਖੁਸ਼ ਰੱਖਦੇ ਆ ਮੇਰੇ ਖੁਦਾ। ਪ੍ਰਾਰਥਨਾ ਕਰਦੇ ਹਾਂ ਪ੍ਰਭੂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੀਆਂ ਡਿਜ਼ਾਇਰ ਹਨ ਮੇਰੇ ਪਰਮੇਸ਼ਵਰ, ਜਿਹੜੇ ਚੀਜ਼ਾਂ ਨੂੰ ਚਾਹੁੰਦੇ ਆ ਪਰ ਪ੍ਰਾਪਤ ਨਹੀਂ ਕਰ ਸਕਦੇ। ਮੇਰੇ ਖੁਦਾ ਸਭ ਵਸਤਾਂ ਤੁਸੀਂ ਆਪਣੇ ਲੋਕਾਂ ਲਈ ਬਣਾਈਆਂ ਹਨ ਪ੍ਰਭੂ, ਉਹ ਸਾਰੀਆਂ ਵਸਤਾਂ ਤੁਹਾਡੇ ਲੋਕਾਂ ਦੇ ਪਿੱਛੇ ਪੈ ਕੇ ਮਿਲਦੀਆਂ ਹਨ ਪ੍ਰਭੂ। ਹਰ ਇੱਕ ਵਸਤ ਇਹਨਾਂ ਦੇ ਘਰਾਂ ਦੇ ਅੰਦਰ ਆਉਂਦੀ ਹੈ ਮੇਰੇ ਪਰਮੇਸ਼ਵਰ। ਤੁਸੀਂ ਆਪਣੀ ਤਾਕਤ ਦੇ ਅੰਦਰ ਰੱਖੋ। ਤੁਹਾਡਾ ਜਲਾਲ ਇੱਥੇ ਵੱਧਦਾ ਜਾਏ ਪ੍ਰਭੂ, ਤੁਹਾਡਾ ਜਲਾਲ ਇੱਥੇ ਵੱਧਦਾ ਜਾਏ ਪ੍ਰਭੂ, ਤੁਹਾਡਾ ਅਭਿਸ਼ੇਕ ਇੱਥੇ ਵੱਧਦਾ ਜਾਏ ਮੇਰੇ ਪਰਮੇਸ਼ਵਰ। ਜਿਹੜਾ ਵੀ ਆਦਮੀ ਪ੍ਰਭੂ ਇਸ khojewal ਦੀ ਧਰਤੀ ਤੇ ਵਿਸ਼ਵਾਸ ਨਾਲ ਪੈਰ ਰੱਖੇ ਪ੍ਰਭੂ, ਉਸੇ ਹੀ ਵੇਲੇ ਯਿਸੂ ਦੇ ਨਾਂ 'ਚ ਉਹ ਨਵਾਂ ਜੀਵਨ ਪਾ ਜਾਏ ਮੇਰੇ ਪਰਮੇਸ਼ਵਰ। ਖੁਦਾ ਸਾਡੇ ਅੱਗੇ ਅੱਗੇ ਚੱਲਣ ਵਾਲੇ ਖੁਦਾ, ਰੂਹ ਨੂੰ ਬਰਸਾ ਦੇਣ ਵਾਲੇ ਖੁਦਾ, ਧੰਨਵਾਦ ਕਰਦੇ ਹਾਂ ਪ੍ਰਭੂ। ਤੁਸੀਂ ਜਿੰਦੇ ਆ ਪ੍ਰਭੂ। ਤੁਹਾਡਾ ਵਚਨ ਕਹਿੰਦਾ ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਮੈਂ ਤੇਰਾ ਪਰਮੇਸ਼ਵਰ ਹਾਂ, ਮੈਂ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਹਾਂ ਜੋ ਹਾਂ, ਮੈਂ ਸਰਵ ਸ਼ਕਤੀਮਾਨ ਹਾਂ, ਮੈਂ ਆਪਣਾ ਸਿੰਘਾਸਨ ਇੱਥੇ ਲਾਇਆ ਹੈ ਪ੍ਰਭੂ। ਜਿੰਨੇ ਲੋਕ ਆਉਣ ਆਸ਼ੀਸ਼ ਪਾਉਣ, ਸਾਰਿਆਂ ਦੇ ਜੀਵਨ ਬਦਲ ਜਾਣ ਪ੍ਰਭੂ, ਗੰਦੇ ਵਿਚਾਰ ਨਿਕਲ ਜਾਣ ਮੇਰੇ ਪਰਮੇਸ਼ਵਰ, ਨਵੇਂ ਵਿਚਾਰ ਆ ਜਾਣ, ਸਭ ਲੋਕ ਨਵਾਂ ਜੀਵਨ ਪਾਉਣ ਪ੍ਰਭੂ। ਚਾਹ ਦੇ ਪਿਆਲਿਆਂ ਨੂੰ ਪਵਿੱਤਰ ਕਰੋ ਪ੍ਰਭੂ। ਜਿਨ੍ਹਾਂ ਨੇ ਅੱਜ ਜੋ ਵੀ ਦਾਨ ਤੁਹਾਡੀ ਹਜ਼ੂਰੀ ਵਿੱਚ ਲਿਆ ਕੇ ਰੱਖਿਆ ਹੈ ਪ੍ਰਵਾਨ ਕਰੋ, ਸੌ ਗੁਣਾ ਬਰਕਤ ਦਿਓ ਪ੍ਰਭੂ ਜੀ। ਜਿਹੜੇ ਨੌਜਵਾਨਾਂ ਨੇ ਦੇਸ਼ਾਂ ਵਿਦੇਸ਼ਾਂ ਚੋਂ, ਜਿਹੜੇ ਪਰਿਵਾਰਾਂ ਨੇ ਦੇਸ਼ਾਂ ਵਿਦੇਸ਼ਾਂ ਚੋਂ ਪਵਿੱਤਰ ਭਵਨ ਲਈ ਜੋ ਵੀ ਦਾਨ ਭੇਜਿਆ, ਪ੍ਰਾਰਥਨਾ ਕਰਦੇ ਹਾਂ ਪ੍ਰਭੂ ਵੱਡੀ ਆਸ਼ੀਸ਼ ਦੇ ਹੱਕਦਾਰ ਹੋਣ ਪ੍ਰਭੂ। ਔਰ ਇਸ ਸਾਲ ਦੇ ਵਿੱਚ ਉਹਨਾਂ ਨੂੰ ਚੌਗਣਾ ਕਰਕੇ ਮੋੜ ਮੇਰੇ ਪਰਮੇਸ਼ਰ। ਜਿਸ ਤਰ੍ਹਾਂ ਜੱਕੀ ਨੇ ਤੁਹਾਡੇ ਅੱਗੇ ਇਕਰਾਰ ਕੀਤਾ ਮੇਰੇ ਖੁਦਾ, ਉਹ ਕਹਿੰਦਾ ਪ੍ਰਭੂ ਜਿੱਥੋਂ ਮੈਂ ਊਚ ਲੈ ਕੇ ਲਿਆ ਪ੍ਰਭੂ ਉਹਨਾਂ ਨੂੰ ਵਾਪਸ ਕਰ ਦਿੰਦਾ ਆ, ਔਰ ਪ੍ਰਭੂ ਜਿੱਥੇ ਮੈਂ ਠੱਗੀਆਂ ਮਾਰੀਆਂ ਉੱਥੇ ਚੌਗਣਾ ਦਿੰਦਾ ਮੇਰੇ ਪਰਮੇਸ਼ਵਰ। ਮਹਾਨ ਪਰਮੇਸ਼ਵਰ, ਤੁਸੀਂ ਆਪਣੇ ਲੋਕਾਂ ਨੂੰ ਉਹ ਚੀਜ਼ਾਂ ਦੇਣ ਦੀ ਤਾਕਤ ਰੱਖਦੇ ਹੋ ਜਿਹੜੀਆਂ ਉਹਨਾਂ ਨੇ ਸੋਚੀਆਂ ਨਹੀਂ ਮੇਰੇ ਪਰਮੇਸ਼ਵਰ।
ਜਿਨ੍ਹਾਂ ਲੋਕਾਂ ਕੋਲ ਘਰ ਨਹੀਂ ਆ ਮੇਰੇ ਪਰਮੇਸ਼ਵਰ, ਉਹਨਾਂ ਨੂੰ ਨਵੇਂ ਘਰ ਬਖਸ਼ੋ। ਔਰ ਜਿਨ੍ਹਾਂ ਲੋਕਾਂ ਨੇ ਸੋਚਿਆ ਨਹੀਂ ਉਹਨਾਂ ਘਰਾਂ ਦੇ ਵਿੱਚ ਕਿਹੜੀਆਂ ਵਸਤਾਂ ਹੋਣਗੀਆਂ, ਪ੍ਰਭੂ ਤੁਸੀਂ ਉਹਨਾਂ ਨੂੰ ਉਹ ਵੀ ਦੇਣ ਦੀ ਤਾਕਤ ਰੱਖਦੇ ਹੋ। ਸੰਭਾਲੋ ਪ੍ਰਭੂ, ਸੰਭਾਲੋ ਪ੍ਰਭੂ। ਤੁਹਾਡੇ ਸੇਵਕਾਂ ਨੂੰ ਪ੍ਰਭੂ ਕਿਸੇ ਚੀਜ਼ ਦੀ ਥੁੜ ਨਹੀਂ ਹੈ। ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈਂਦਾ ਪ੍ਰਭੂ, ਤੁਹਾਡੇ ਤਾਲਵਾਂ ਨੂੰ ਕਿਸੇ ਚੀਜ਼ ਦੀ ਥੁੜ ਨਹੀਂ ਆਉਂਦੀ ਮੇਰੇ ਪਰਮੇਸ਼ਵਰ। ਧੰਨਵਾਦ ਪ੍ਰਭੂ, ਧੰਨਵਾਦ ਪ੍ਰਭੂ। ਤੁਹਾਡਾ ਰਾਜ ਵਧਦਾ ਜਾਏ ਪ੍ਰਭੂ। ਸਵਰਗਦੂਤ ਤੁਹਾਡੇ ਲੋਕਾਂ ਦੇ ਨਾਲ ਨਾਲ ਰਹਿੰਦੇ ਆ ਪ੍ਰਭੂ, ਹਰ ਬੁਰੀ ਬਲਾ ਤੋਂ ਬਚਾ ਕੇ ਰੱਖਦੇ ਆ ਮੇਰੇ ਪਰਮੇਸ਼ਵਰ। ਪਵਿੱਤਰ ਭਵਨ ਦੀ ਉਸਾਰੀ ਦੇ ਵਾਸਤੇ ਪ੍ਰਭੂ ਜਿਹੜੇ ਰਾਜ ਮਿਸਤਰੀਆਂ ਦੀ ਜ਼ਰੂਰਤ ਹੈ, ਔਰ ਪ੍ਰਭੂ ਉਹ ਸਾਰੇ ਰਾਜ ਮਿਸਤਰੀ ਔਰ ਉਹ ਸਾਰੇ ਪ੍ਰਬੰਧਕ, ਉਹ ਸਾਰੇ ਇੰਜੀਨੀਅਰ, ਉਹ ਸਾਰੇ ਪ੍ਰਭੂ ਵਰਕਰ ਤੁਸੀਂ ਭੇਜ ਰਹੇ ਹੋ, ਅਸੀਂ ਧੰਨਵਾਦ ਕਰਦੇ ਹਾਂ। ਤੁਹਾਡੀ ਕਿਰਪਾ ਦੇ ਵਿੱਚ ਰਹੀਏ ਪ੍ਰਭੂ। ਅਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗਦੇ ਹਾਂ ਪ੍ਰਭੂ। ਜੋ ਅਸੀਂ ਤੁਹਾਡੀ ਮਰਜ਼ੀ ਦੇ ਅਨੁਸਾਰ ਨਹੀਂ ਕਰ ਸਕੇ ਉਸ ਦੀ ਸ਼ਮਾ ਚਾਹੁੰਦੇ ਹਾਂ ਖੁਦਾ। ਔਰ ਅਸੀਂ ਹੁਣ ਪ੍ਰੋਮਿਸ ਕਰਦੇ ਹਾਂ ਪ੍ਰਭੂ, ਅੱਗੇ ਤੋਂ ਪਵਿੱਤਰਤਾਈ ਦੇ ਨਾਲ ਚੱਲੀਏ ਮੇਰੇ ਪਰਮੇਸ਼ਵਰ। ਜਿੰਨੇ ਭੈਣਾਂ ਭਰਾ ਇੱਥੇ ਬੈਠੇ ਆ ਪ੍ਰਭੂ, ਤੁਹਾਡੇ ਬੰਦੇ ਨਾਲ ਗੱਲ ਕਰਨਾ ਚਾਹੁੰਦੇ ਆ ਮੇਰੇ ਖੁਦਾ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਉਹਨਾਂ ਨੂੰ ਵਚਨ ਦੇ ਰਾਹੀਂ, ਸੁਪਨੇ ਦੇ ਰਾਹੀਂ, ਵਿਜ਼ਨ ਦੇ ਰਾਹੀਂ, ਆਪਣੇ ਲੋਕਾਂ ਦੇ ਰਾਹੀਂ ਗੱਲਬਾਤ ਕਰਕੇ ਉੱਤਰ ਦੇ ਦਿਓ ਮੇਰੇ ਪਰਮੇਸ਼ਵਰ। ਹਰੇਕ ਵਿਅਕਤੀ ਦੇ ਲਈ ਪ੍ਰਭੂ ਜਿਹੜੇ ਉਹਦੀ ਮਨ ਦੀ ਸੋਚ ਹੈ, ਧਾਰਨਾ ਹੈ ਪ੍ਰਭੂ, ਤੁਸੀਂ ਉਹਨੂੰ ਬੁੱਧ ਦਿਓ ਪ੍ਰਭੂ, ਉਸ ਦੀ ਧਾਰਨਾ ਬਦਲ ਜਾਏ ਮੇਰੇ ਪਰਮੇਸ਼ਵਰ। ਸੰਭਾਲੋ ਪ੍ਰਭੂ, ਪੂਰੇ ਪਰਿਵਾਰ ਨੂੰ ਤੁਹਾਡੇ ਲਹੂ ਵਿੱਚ ਲੈ ਕੇ ਆਣਾ ਪ੍ਰਭੂ, ਪੂਰੇ ਪਰਿਵਾਰ ਨੂੰ ਲਹੂ ਚ ਲੈ ਕੇ ਆਣਾ, ਪੂਰੇ ਪਰਿਵਾਰ ਨੂੰ ਪ੍ਰਭੂ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਆਪਣੇ ਆਪ ਨੂੰ ਪ੍ਰਭੂ ਤੁਹਾਡੀ ਲਹੂ ਦੇ ਨਾਲ ਕਵਰ ਕਰਦਾ ਹਾਂ ਪ੍ਰਭੂ। ਸੁਰੱਖਿਆ ਦਾ ਕਵਚ ਲੈਣਾ ਹਾਂ ਆਪਣੇ ਉੱਤੇ, ਟੋਪ ਨੂੰ ਲੈਣਾ ਹਾਂ ਪ੍ਰਭੂ, ਢਾਲ ਨੂੰ ਲੈਣਾ ਹਾਂ ਪ੍ਰਭੂ, ਕਮਰ ਕੱਸੇ ਨੂੰ ਲੈਣਾ ਹਾਂ ਪ੍ਰਭੂ, ਤਲਵਾਰ ਨੂੰ ਲੈਣਾ ਹਾਂ ਮੇਰੇ ਪ੍ਰਭੂ, ਪੈਰਾਂ ਦੇ ਵਿੱਚ ਮੇਲ ਮਲਾਪ ਦੇ ਜੋੜੇ ਨੂੰ ਪਾਉਣਾ ਹਾਂ ਪ੍ਰਭੂ, ਔਰ ਸੱਚਾਈ ਨਾਲ ਕਮਰ ਕੱਸਦਾ ਹਾਂ ਖੁਦਾ। ਖੜਾ ਹੋ ਜਾਣਾ ਹਾਂ ਪ੍ਰਭੂ, ਤੇਰੀ ਤਲਵਾਰ ਲੈ ਕੇ, ਤੇਰੇ ਸ਼ਬਦ ਲੈ ਕੇ ਪ੍ਰਭੂ। ਆਪਣੇ ਬੰਦੇ ਨੂੰ ਆਪਣੀ ਤਾਕਤ ਨਾਲ ਇਸਤੇਮਾਲ ਕਰ, ਤਾਕਤ ਨਾਲ ਇਸਤੇਮਾਲ ਕਰ ਪ੍ਰਭੂ, ਤਾਕਤ ਨਾਲ ਪ੍ਰਭੂ, ਤਾਕਤ ਨਾਲ ਪ੍ਰਭੂ, ਤਾਕਤ ਨਾਲ ਪ੍ਰਭੂ। ਆਪਣੇ ਸ਼ਬਦ ਆਪਣੇ ਬੰਦੇ ਦੇ ਮੂੰਹ ਵਿੱਚ ਪਾ ਪ੍ਰਭੂ। ਜਿੱਧਰ ਜਾਈਏ ਮੇਰੇ ਪਰਮੇਸ਼ਵਰ, ਤੁਹਾਡੇ ਚਮਤਕਾਰ ਸਾਡੇ ਨਾਲ ਚੱਲਣ, ਤੁਹਾਡੀ ਆਸ਼ੀਸ਼ ਸਾਡੇ ਉੱਤੇ ਰਹੇ ਪ੍ਰਭੂ।
ਵਚਨ ਦੇ ਮੁਕਾਸ਼ਫੇ ਦਿਓ ਪ੍ਰਭੂ। ਬਲੈਸ ਕਰੋ ਪ੍ਰਭੂ, ਬਲੈਸ ਕਰੋ ਪ੍ਰਭੂ। ਜਿੰਨਿਆਂ ਨੇ ਵੀ ਨਵ ਉਸਾਰੀ ਲਈ ਦਾਨ ਭੇਜਿਆ, ਪ੍ਰਾਰਥਨਾ ਕਰਦਾ ਪ੍ਰਭੂ, ਆਪਣੀ ਵੱਡੀ ਕਿਰਪਾ ਦੇ ਨਾਲ ਨਿਵਾਜੋ, ਵੱਡੀ ਬਰਕਤ ਦੇ ਨਾਲ ਨਿਵਾਜੋ। ਬੇਨਤੀ ਪ੍ਰਵਾਨ ਕਰੋ। ਇਹ ਸਾਰੀ ਪ੍ਰਾਰਥਨਾ ਆਪਣੇ ਮੁਕਤੀ ਦਾਤਾ ਸਤਿਗੁਰ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਂ 'ਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ।